ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੈ ਮਾਨੁਖ ਡਹਕਾਵੈ, ਓਹੁ ਅੰਤਰਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਬਾਨੈ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਪੰਜਵੇਂ ਪ੍ਰੀਤਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਧਨਾਸਰੀ ਦੇ ਵਿੱਚ ਛੇ ਸੌ ਅੱਸੀ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਤਨ ਕਰੈ, ਮਾਇਆ ਦੀ ਖਾਤਰ ਯਤਨ ਕਰਦਾ ਹੈ, ਮਾਨੁਖ ਡਹਕਾਵੈ, ਲੋਕਾਂ ਨੂੰ ਧੋਖਾ ਦਿੰਦਾ ਹੈ, ਠੱਗਦਾ ਹੈ। ਉਹ ਅੰਤਰਜਾਮੀ ਜਾਣੈ, ਅੰਤਰਜਾਮੀ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ, ਜਾਣੈ ਜਾਣਦਾ ਹੈ। ਪਾਪ ਕਰੇ, ਪਾਪ ਵੀ ਕਰਦਾ ਹੈ, ਕਰ ਕਰਕੇ ਮੁਕਰ ਪਾਵੈ, ਮੁਕਰ ਵੀ ਜਾਂਦਾ ਹੈ। ਭੇਖ ਕਰੈ, ਭੇਖ ਕਹਿੰਦੇ ਨੇ ਧਾਰਮਿਕ ਪਹਿਰਾਵੇ ਵੀ ਪਹਿਨਦਾ ਹੈ। ਨਿਰਬਾਨੈ ਵਾਸ਼ਨਾ ਰਹਿਤ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਲਾਲਚੀ ਮਨੁੱਖ ਅਨੇਕਾਂ ਯਤਨ ਕਰਦਾ ਹੈ, ਲੋਕਾਂ ਨੂੰ ਧੋਖਾ ਦਿੰਦਾ ਹੈ, ਬਿਰਕਤਾਂ ਵਾਲੇ ਧਾਰਮਿਕ ਪਹਿਰਾਵੇ ਬਣਾਈ ਰੱਖਦਾ ਹੈ, ਪਾਪ ਕਰਕੇ ਫਿਰ ਉਹਨਾਂ ਤੋਂ ਮੁੱਕਰ ਵੀ ਜਾਂਦਾ ਹੈ। ਪਰ ਸਭ ਦੇ ਦਿਲਾਂ ਦੀ ਜਾਣਨ ਵਾਲਾ ਉਹ ਪਰਮਾਤਮਾ ਸਭ ਕੁਝ ਜਾਣਦਾ ਹੈ। ਜਾਣਤ ਦੂਰ ਤੁਮ ਹੈ ਪ੍ਰਭ ਨੇਰ, ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਰਹਾਉ। ਜਾਣਤ ਦੂਰ, ਪਰਮਾਤਮਾ ਨੂੰ ਦੂਰ ਕਰਕੇ ਜਾਣਦਾ ਹੈ ਕਿ ਪਰਮਾਤਮਾ ਸਾਡੇ ਤੋਂ ਦੂਰ ਹੈ। ਤੁਮੈ ਤੂੰ, ਪ੍ਰਭ ਨੇਰ ਤੂੰ ਸਭ ਤੋਂ ਨੇੜੇ ਹੈ। ਉਤ ਤਾਕੈ, ਉਤ ਉਧਰ, ਤਾਕੈ ਤੱਕਦਾ ਹੈ। ਉਤ ਪੇਖੈ ਕਦੇ ਉਧਰ ਵੇਖਦਾ ਹੈ, ਪੇਖੈ ਵੇਖਣਾ। ਆਵੈ ਲੋਭੀ ਫੇਰ, ਲੋਭੀ ਕਹਿੰਦੇ ਨੇ ਲਾਲਚੀ ਨੂੰ, ਫੇਰ ਫੇਰ ਵਿੱਚ ਲਾਲਚ ਦੇ ਗੇੜ ਵਿੱਚ। ਹੇ ਪ੍ਰਭੂ, ਤੂੰ ਸਭ ਜੀਵਾਂ ਦੇ ਨੇੜੇ ਵਸਦਾ ਹੈ, ਪਰ ਲਾਲਚੀ ਪਖੰਡੀ ਮਨੁੱਖ ਤੈਨੂੰ ਦੂਰ ਵਸਦਾ ਸਮਝਦਾ ਹੈ। ਲਾਲਚੀ ਮਨੁੱਖ ਲਾਲਚ ਦੇ ਗੇੜ ਵਿੱਚ ਫਸਿਆ ਰਹਿੰਦਾ ਹੈ। ਮਾਇਆ ਦੀ ਖਾਤਰ ਉਧਰ ਤੱਕਦਾ ਹੈ, ਉਧਰ ਤੋਂ ਉਧਰ ਤੱਕਦਾ ਹੈ, ਮਨ ਦਾ ਟਿਕਾਉ ਨਹੀਂ ਰਹਿੰਦਾ। ਰਹਾਉ। ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਹੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਜਬ ਲਗ ਜਦੋਂ ਤੱਕ, ਟੂਟੈ ਨਾਹੀ ਟੁੱਟਦੀ ਨਹੀਂ, ਮਨ ਭਰਮਾ ਮਨ ਦੀ ਭਟਕਣਾ, ਤਬ ਲਗ ਤਦੋਂ ਤੱਕ, ਮੁਕਤ ਲੋਭ ਤੋਂ ਆਜ਼ਾਦੀ, ਨਾ ਕੋਈ ਕੋਈ ਨਹੀਂ ਹੋ ਸਕਦਾ। ਕਹੋ ਨਾਨਕ, ਹੇ ਨਾਨਕ ਆਖ, ਦਇਆਲ ਸੁਆਮੀ ਜਿਸ ਉੱਤੇ ਉਹ ਅਕਾਲ ਪੁਰਖ ਪਰਮਾਤਮਾ ਦਇਆਵਾਨ ਹੁੰਦਾ ਹੈ, ਸੁਆਮੀ ਮਾਲਕ, ਸੰਤ ਭਗਤ ਜਨ ਸੋਈ, ਉਹੀ ਸੰਤ ਹੈ, ਉਹੀ ਭਗਤ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਦੋਂ ਤੱਕ ਮਨ ਦੇ ਮਨ ਦੀ ਮਾਇਆ ਵਾਲੀ ਭਟਕਣਾ ਦੂਰ ਨਹੀਂ ਹੁੰਦੀ, ਇਹ ਲਾਲਚ ਦੇ ਪੰਜੇ ਤੋਂ ਆਜ਼ਾਦ ਨਹੀਂ ਹੋ ਸਕਦਾ। ਹੇ ਨਾਨਕ ਆਖ, ਪਹਿਰਾਵਿਆਂ ਨਾਲ ਭਗਤ ਭਗਤ ਨਹੀਂ ਬਣ ਜਾਈਦਾ। ਜਿਸ ਮਨੁੱਖ ਉੱਤੇ ਮਾਲਕ ਪ੍ਰਭੂ ਦਇਆਵਾਨ ਹੁੰਦਾ ਹੈ ਤੇ ਉਸ ਨੂੰ ਨਾਮ ਦੀ ਦਾਤ ਦਿੰਦਾ ਹੈ, ਉਹੀ ਮਨੁੱਖ ਸੰਤ ਹੈ, ਉਹੀ ਮਨੁੱਖ ਭਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।